ਇਹ ਜੋ ਨਜ਼ਾਰਾ ਤੁਸੀਂ ਦੇਖ ਰਹੇ ਹੋ, ਇਸ ਵੇਲੇ ਪੰਜਾਬ ਦੇ ਵਿੱਚ ਅਸੀਂ ਮੌਜੂਦ ਹਾਂ। 6 ਡਿਗਰੀ ਸੈਲਸੀਅਸ ਦੀ ਜੋ ਗਿਰਾਵਟ ਦੱਸੀ ਜਾ ਰਹੀ ਹੈ ਟੈਂਪਰੇਚਰ ਦੀ, ਤਾਪਮਾਨ ਕਾਫੀ ਘਟ ਚੁੱਕਿਆ ਹੈ ਪੰਜਾਬ ਦੇ ਵਿੱਚ। ਜੇਕਰ ਤੁਸੀਂ ਐਂਟਰ ਕਰਦੇ ਹੋ, ਤੁਸੀਂ ਪੰਜਾਬ ਦੇ ਵਿੱਚ ਸਫ਼ਰ ਕਰ ਰਹੇ ਹੋ, ਤੇ ਇਹ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੇਗਾ। ਘਰੋਂ ਨਿਕਲਣ ਤੋਂ ਪਹਿਲਾਂ ਗੱਡੀਆਂ ਦੀਆਂ ਜੋ ਨੇ ਰੇਅਰ ਲਾਈਟਸ ਜੋ ਨੇ, ਬੀਮ ਲਾਈਟਸ ਜੋ ਨੇ ਆਪਣੀਆਂ ਔਨ ਕਰਕੇ ਚੱਲਣਾ, ਫਰੰਟ ਦੀ ਲਾਈਟਸ, ਸਾਰਾ ਸਾਵਧਾਨੀ ਵਰਤ ਕੇ ਘਰੋਂ ਨਿਕਲਣਾ, ਕਿਉਂਕਿ ਦੂਰ ਦੂਰ ਤੱਕ, ਕਾਫੀ ਦੂਰੀ ਤੱਕ ਜੋ ਹੈ ਦੇਖਿਆ ਜਾ ਸਕਦਾ ਹੈ ਕਿ ਧੁੰਦ ਦੀ ਚਾਦਰ ਵਿਛੀ ਹੋਈ ਹੈ ਤਾਂ ਗੱਡੀਆਂ ਨਜ਼ਰ ਨਹੀਂ ਆ ਰਹੀਆਂ। ਤਾਂ ਘਰੋਂ ਨਿਕਲਦੇ ਹੋਏ ਜੋ ਹੈ ਸਾਵਧਾਨੀ ਵਰਤੋ, ਆਪਣੇ ਜੋ ਹੈ ਆਪਣੇ ਨਾਲ ਜੋ ਹੈ ਸਾਰਾ ਆਪਣੇ ਮੋਟੇ ਕੱਪੜੇ, ਸਵੈਟਰ ਵਗੈਰਾ ਸਭ ਕੁਝ ਆਪਣਾ ਪਹਿਨ ਕੇ ਨਿਕਲੋ, ਕਿਉਂਕਿ ਠੰਡ ਦਾ ਕਹਿਰ ਹੈ, ਤਾਂ ਆਪਣਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਇਸ ਦੇ ਵਿੱਚ। ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਮੀਂਹ ਦੇ ਲਈ ਵੀ, ਤਾਂ ਮੀਂਹ ਵੀ ਪੈ ਸਕਦਾ ਹੈ ਪੰਜਾਬ ਦੇ ਵਿੱਚ। ਇਸ ਦੀ ਗੱਲ ਕਰੀਏ, ਪਹਾੜਾਂ ਦੇ ਨਾਲ ਜੋ ਨੇੜਤਾ ਹੋਣ ਕਾਰਨ ਚੰਡੀਗੜ੍ਹ ਅਤੇ ਪੰਜਾਬ ਦੇ ਕੁਝ ਜ਼ਿਲ੍ਹਿਆਂ ਵਿੱਚ ਸਰਦੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਇਸ ਵੇਲੇ ਪੰਜਾਬ ਦੇ ਲੁਧਿਆਣਾ ਦੀਆਂ ਫਿਰੋਜ਼ਪੁਰ ਰੋਡ ਤੇ ਮੌਜੂਦ ਆ ਅਸੀਂ ਤੇ ਉੱਥੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਧੁੰਦ, ਦੂਰ ਦੂਰ ਤੱਕ ਧੁੰਦ ਦੇਖਣ ਨੂੰ ਮਿਲੇਗੀ, ਤਾਂ ਸਾਵਧਾਨੀ ਵਰਤਣੀ ਪਵੇਗੀ। ਤਾਂ ਆਖਿਰਕਾਰ ਦਸੰਬਰ ਦੇ ਇਹਨਾਂ ਦਿਨਾਂ ਦੇ ਵਿੱਚ ਧੁੰਦ ਦੇਖਣ ਨੂੰ ਮਿਲ ਹੀ ਗਈ, ਪਰ ਲੋਕ ਹਲੇ ਵੀ ਕਹਿ ਰਹੇ ਨੇ ਕਿ ਠੰਡ ਜੋ ਹੈ ਪਿਛਲੀ ਵਾਰ ਦੇ ਅੰਦਾਜ਼ਾ ਲਗਾਇਆ ਜਾਵੇ ਤਾਂ ਬਹੁਤ ਘੱਟ ਠੰਡ ਹੈਗੀ ਹੈ। ਤਾਂ ਫਿਰ ਵੀ ਜੋ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘਰ ਬੈਠੇ। ਜੇਕਰ ਤੁਸੀਂ ਤਸਵੀਰਾਂ ਦੇਖ ਰਹੇ ਹੋ ਤਾਂ ਘਰੋਂ ਨਿਕਲਣ ਤੋਂ ਪਹਿਲਾਂ ਜ਼ਰੂਰ ਤੁਹਾਨੂੰ ਜੋ ਹੈ ਅਲਰਟ ਕਰਾਂਗੇ। ਇਸ ਤੋਂ ਬਾਅਦ ਜਦੋਂ ਪਹਾੜਾਂ ਤੋਂ ਬਰਫੀਲੀਆਂ ਹਵਾਵਾਂ ਆਉਣਗੀਆਂ ਤਾਂ ਪੰਜਾਬ ਦੇ ਵਿੱਚ ਠੰਡ ਦਾ ਪ੍ਰਕੋਪ ਹੋਰ ਵੱਧ ਸਕਦਾ ਹੈ। ਮੌਸਮ ਵਿਭਾਗ ਨੇ ਕਿਹਾ ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਵਿੱਚ 2 ਦਿਨਾਂ ਤੱਕ ਸੀਤ ਲਹਿਰ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਇਸ ਤੋਂ ਬਾਅਦ ਜਦੋਂ ਪਹਾੜਾਂ ਤੋਂ ਬਰਫੀਲੀਆਂ ਹਵਾਵਾਂ ਆਉਣਗੀਆਂ ਤਾਂ ਜੋ ਹੈ ਇੱਥੇ ਠੰਡ ਹੋਰ ਵੱਧ ਸਕਦੀ ਹੈ, ਪੰਜਾਬ ਦੇ ਵਿੱਚ ਠੰਡ ਹੋਰ ਵੱਧ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਸਿਰਫ ਧੁੰਦ ਹੀ ਦੇਖਣ ਨੂੰ ਮਿਲੇਗੀ, ਚਿੱਟੀ ਚਾਦਰ ਦੇਖਣ ਨੂੰ ਮਿਲੇਗੀ। ਕਿੱਦਾਂ ਜੋ ਹੈ ਦੂਰੋਂ ਦੂਰੋਂ ਆਉਂਦੇ ਹੋਏ ਲੋਕ, ਸਿਰਫ ਲਾਈਟਸ ਨਜ਼ਰ ਆ ਰਹੀਆਂ ਨੇ, ਤਾਂ ਹੀ ਕਿਹਾ ਜਾ ਰਿਹਾ ਹੈ ਕਿ ਗੱਡੀਆਂ ਦੀ ਲਾਈਟਸ ਔਨ ਕਰਕੇ ਰੱਖੋ, ਫਰੰਟ ਦੀ ਲਾਈਟ, ਫੋਗ ਲਾਈਟ, ਸਾਰੀ ਲਾਈਟਸ ਜੋ ਨੇ ਔਨ ਕਰਕੇ ਚੱਲੋ, ਕਿਉਂਕਿ ਜੋ ਹੈ ਸਾਹਮਣੇ ਵਾਲੇ ਦੀ ਗਲਤੀ ਦੇ ਕਾਰਨ ਆਪਣਾ ਕੋਈ ਵੀ ਨੁਕਸਾਨ ਨਾ ਕਰਾ ਬੈਠਣਾ, ਕਿਉਂਕਿ ਆਪਣੀ ਸਾਵਧਾਨੀ ਆਪਣੇ ਹੱਥ ਹੈ। ਧੁੰਦ ਦਾ ਕਹਿਰ ਵੱਧਦਾ ਹੀ ਜਾ ਰਿਹਾ, ਘਟਦਾ ਨਹੀਂ ਨਜ਼ਰ ਆ ਰਿਹਾ। ਪਹਿਲਗਾਮ ਦੇ ਵਿੱਚ ਸ਼ਨੀਵਾਰ ਰਾਤ ਨੂੰ ਘੱਟੋ ਘੱਟ ਤਾਪਮਾਨ 2 ਡਿਗਰੀ ਸੈਲਸੀਅਸ ਦਰਜ ਕਰ ਦਿੱਤਾ ਗਿਆ ਸੀ ਤੇ 6 ਡਿਗਰੀ ਸੈਲਸੀਅਸ ਇਸ ਵੇਲੇ ਜੋ ਤਸਵੀਰਾਂ ਦੇਖ ਰਹੇ ਹੋ ਉਸਦਾ 6 ਡਿਗਰੀ ਜੋ ਹੈ ਮਹਿਸੂਸ ਕੀਤਾ ਜਾ ਸਕਦਾ ਹੈ। ਪੰਜਾਬ ਦਾ ਇਹ ਨਜ਼ਾਰਾ ਜੋ ਦੇਖ ਰਹੇ ਹੋ, ਦੂਜੇ ਸ਼ਹਿਰਾਂ ਵਿੱਚ ਇਸ ਦਾ ਪੱਧਰ 6 ਤੋਂ 8 ਡਿਗਰੀ ਦੇ ਵਿਚਕਾਰ ਹੈ।
ਜੰਮੂ ਕਸ਼ਮੀਰ ਦੇ ਵਿਸ਼ਵ ਪ੍ਰਸਿੱਧ ਸੈਲਾਨੀ ਸਥਾਨ ਗੁਲਮਰਗ ਦਾ ਨਜ਼ਾਰਾ ਜੋ ਹੈ ਬਰਫ਼ਬਾਰੀ ਤੋਂ ਬਾਅਦ ਹੋਰ ਜੋ ਜ਼ਿਆਦਾ ਜੋ ਹੈ ਸੁੰਦਰ ਹੋ ਗਿਆ। ਇਸ ਦੇ ਦਰਸ਼ਕਾਂ ਨੂੰ ਜੋ ਹੈ ਉਤਸ਼ਾਹਿਤ ਵੀ ਕਰ ਰਿਹਾ, ਜੋ ਇਸ ਖੂਬਸੂਰਤ ਦ੍ਰਿਸ਼ ਦੀ ਜੋ ਹੈ ਉਡੀਕ ਕਰ ਰਹੇ ਸਨ। ਹਾਲਾਂਕਿ ਕੁਝ ਸੈਲਾਨੀ ਇਸ ਗੱਲ ਤੋਂ ਵੀ ਦੁਖੀ ਨੇ ਕਿ ਇਸ ਵਾਰ ਪਹਿਲਾਂ ਨਾਲੋਂ ਘੱਟ ਬਰਫ਼ ਪੈ ਰਹੀ ਹੈ। ਬਰਫ਼ਬਾਰੀ ਕਾਰਨ ਆਵਾਜਾਈ ਵਿੱਚ ਵਿਘਨ ਪੈਣ ਦੇ ਬਾਵਜੂਦ ਸੈਲਾਨੀ ਮੌਸਮ ਦੇ ਬਦਲਦੇ ਮਿਜਾਜ਼ ਦਾ ਆਨੰਦ ਲੈ ਰਹੇ ਨੇ। ਐਤਵਾਰ ਨੂੰ ਪੰਜਾਬ ਦੇ ਵਿੱਚ ਦਿਨ ਦੇ ਤਾਪਮਾਨ ਵਿੱਚ 6 ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ। ਇਹ ਆਮ ਦੇ ਨੇੜੇ ਰਹਿੰਦਾ ਹੈ ਅਤੇ ਸਮਰਾਲਾ ਦਾ ਸਭ ਤੋਂ ਵੱਧ ਤਾਪਮਾਨ 23.1 ਡਿਗਰੀ ਰਿਹਾ। ਹਾਲਾਂਕਿ ਫਿਲਹਾਲ ਇਹ ਵੀ ਆਮ ਦੇ ਨੇੜੇ ਹੈ। ਗੁਰਦਾਸਪੁਰ ਦਾ ਸਭ ਤੋਂ ਘੱਟ ਤਾਪਮਾਨ 5.5 ਡਿਗਰੀ ਰਿਹਾ। ਇਸ ਤੋਂ ਇਲਾਵਾ ਅੰਮ੍ਰਿਤਸਰ ਦਾ ਘੱਟੋ ਘੱਟ ਤਾਪਮਾਨ 5.6 ਡਿਗਰੀ। ਇਸ ਵੇਲੇ ਮੌਜੂਦਾ ਲੁਧਿਆਣਾ ਦੇ ਵਿੱਚ, ਲੁਧਿਆਣਾ ਦੀਆਂ ਨੇ ਤਸਵੀਰਾਂ, ਲੁਧਿਆਣਾ ਦਾ 7.1 ਦਰਜ ਕੀਤਾ ਗਿਆ ਸੀ, ਪਰ ਇਸ ਵੇਲੇ ਜੋ ਤੁਹਾਨੂੰ ਤਸਵੀਰਾਂ ਦਿਖ ਰਹੀਆਂ ਨੇ ਸਕਰੀਨ ਦੇ ਉੱਪਰ, ਉਹ 6 ਡਿਗਰੀ ਸੈਲਸੀਅਸ ਦੀਆਂ ਤਸਵੀਰਾਂ। ਕਾਫੀ ਜ਼ਿਆਦਾ ਧੁੰਦ ਪੈ ਰਹੀ ਹੈ, ਦੂਰ ਦੂਰ ਤੱਕ ਜੋ ਹੈ ਨਜ਼ਰ ਨਹੀਂ ਆ ਰਹੀ। ਜੋ ਗੱਡੀਆਂ ਆ ਰਹੀਆਂ ਨੇ, ਜੋ ਲੋਕ ਆ ਰਹੇ ਨੇ, ਦੂਰ ਦੂਰ ਤੱਕ ਨਜ਼ਰ ਨਹੀਂ ਆ ਰਹੇ। ਤਾਂ ਆਪਣੀ ਜੋ ਹੈ ਸਪੀਡ, ਆਪਣੀ ਗੱਡੀ ਦੀ, ਐਕਟਿਵਾ, ਬਾਈਕ, ਕਿਸੇ ਵੀ ਵਾਹਨ ਦੀ ਜੋ ਹੈ ਸਪੀਡ ਸਲੋ ਹੀ ਰੱਖਣਾ, ਸਾਵਧਾਨੀ ਵਰਤਣਾ ਹੈ। ਤਾਂ ਪਟਿਆਲਾ ਦਾ 6.7, ਪਠਾਨਕੋਟ ਦਾ 6.6, ਬਠਿੰਡਾ ਦਾ 6.0। ਇਸ ਵੇਲੇ ਤੁਸੀਂ ਕਿੱਥੇ ਮੌਜੂਦ ਹੋ, ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਦੱਸੋ ਇਸ ਵੇਲੇ ਕਿੱਥੇ ਮੌਜੂਦ ਹੋ ਤੇ ਕਿੱਦਾਂ ਦਾ ਤੁਹਾਡੇ ਮੌਸਮ ਹੈ, ਧੁੰਦ ਕਿੰਨੀ ਕੁ ਪੈ ਰਹੀ ਹੈ, ਮੀਂਹ ਜੋ ਹੈ ਕਿ ਨਹੀਂ, ਸਾਰਾ ਕੁਝ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰੋ ਕਿ ਕਿੱਥੇ ਤੁਸੀਂ ਮੌਜੂਦ ਹੋ। ਮੋਗਾ ਜੇਕਰ ਤੁਸੀਂ ਮੌਜੂਦ ਹੋ ਤਾਂ ਉੱਥੇ 6.7 ਡਿਗਰੀ ਦਰਜ ਕੀਤਾ ਗਿਆ ਸੀ। ਤਾਂ ਇਸ ਵੇਲੇ ਕਿਸ ਤਰੀਕੇ ਦਾ ਮਾਹੌਲ ਹੈ, ਕਿਸ ਤਰੀਕੇ ਦੀ ਜੋ ਹੈ ਮੌਸਮ ਦੀ ਜੋ ਹੈ ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਹੋਰ ਠੰਡ ਵੱਧ ਸਕਦੀ ਹੈ। ਤਾਂ ਤੁਸੀਂ ਆਪਣੇ ਇਲਾਕੇ ਦਾ ਹਾਲ ਦੱਸੋ ਕਿ ਕਿੰਨੀ ਕੁ ਠੰਡ ਉਸ ਇਲਾਕੇ ਵਿੱਚ ਹੈ ਜਿੱਥੇ ਤੁਸੀਂ ਮੌਜੂਦ ਹੋ। ਭਾਰਤੀ ਮੌਸਮ ਵਿਭਾਗ ਦੇ ਵਿਗਿਆਨੀ ਡਾਕਟਰ ਦਾ ਕਹਿਣਾ ਹੈ ਕਿ ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਪਹਾੜਾਂ ਵਿੱਚ ਬਰਫ਼ਬਾਰੀ ਹੋਈ ਹੈ, ਪਰ ਇਸ ਦਾ ਜ਼ਿਆਦਾ ਅਸਰ ਉੱਤਰੀ ਭਾਰਤ ਸਮੇਤ ਚੰਡੀਗੜ੍ਹ, ਪੰਜਾਬ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ 22 ਦਸੰਬਰ ਤੋਂ ਬਾਅਦ ਦੇਖਣ ਨੂੰ ਮਿਲੇਗਾ। 22 ਦਸੰਬਰ ਤੋਂ ਬਾਅਦ ਹੋਰ ਠੰਡ ਵੱਧ ਜਾਵੇਗੀ। ਤਾਂ ਆਪਣੇ ਜੋ ਹੈ ਕਰੀਬੀਆਂ ਦੇ ਨਾਲ ਇਹ ਜ਼ਰੂਰ ਅਪਡੇਟ ਸ਼ੇਅਰ ਕਰਨਾ ਤਾਂ ਜੋ ਤੁਸੀਂ ਸੇਫ ਰਹਿ ਸਕੋ। ਤੇ ਇਸ ਦੇ ਨਾਲ ਹੀ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਮਾਝਾ, ਦੁਆਬਾ, ਪੂਰਬੀ ਮਾਲਵੇ ਦੇ ਜ਼ਿਲ੍ਹਿਆਂ ਵਿੱਚ ਕੁਝ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਅਗਲੇ 3 ਦਿਨਾਂ ਵਿੱਚ ਰਾਤ ਦੇ ਤਾਪਮਾਨ ਵਿੱਚ 2 ਡਿਗਰੀ ਦੀ ਗਿਰਾਵਟ ਜੋ ਦਰਜ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਧੁੰਦ ਦਾ ਕਹਿਰ ਵੀ ਜਾਰੀ ਹੀ ਰਹੇਗਾ। ਹੁਣ ਤੁਹਾਨੂੰ ਪੂਰੀ ਅਪਡੇਟ ਦੇਵਾਂਗੇ ਜ਼ਿਲ੍ਹਿਆਂ ਦੀ। 20 ਅਤੇ 21 ਦਸੰਬਰ ਨੂੰ ਪੰਜਾਬ ਦੇ 15 ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਇਹਨਾਂ ਵਿੱਚ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੋਗਾ, ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਵੀ ਤੁਸੀਂ ਮੌਜੂਦ ਹੋ, ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ ਅਤੇ ਪਟਿਆਲਾ ਜ਼ਿਲ੍ਹੇ ਸ਼ਾਮਲ ਹਨ। ਜੇਕਰ ਇਹਨਾਂ ਵਿੱਚੋਂ ਕਿਤੇ ਵੀ ਤੁਸੀਂ ਮੌਜੂਦ ਹੋ, ਜ਼ਰੂਰ ਸਾਨੂੰ ਅਪਡੇਟ ਦਿਓ, ਜ਼ਰੂਰ ਉੱਧਰ ਦੀ ਅਪਡੇਟ ਦਿਓ। 22 ਤੇ 23 ਦਸੰਬਰ ਨੂੰ ਦੱਸਿਆ ਜਾ ਰਿਹਾ ਕਿ ਮੌਸਮ ਹੋਰ ਖਰਾਬ ਰਹੇਗਾ, ਤਾਂ ਧੁੰਦ ਦਾ ਕਹਿਰ ਵਧੇਗਾ ਹੀ, ਘਟੇਗਾ ਨਹੀਂ, ਤੇ ਪੰਜਾਬ ਦੇ ਵਿੱਚ ਕੁਝ ਇਲਾਕਿਆਂ ਵਿੱਚ ਬਾਰਿਸ਼ ਪੈਣ ਦੀ, ਮੀਂਹ ਪੈਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ। ਜੇਕਰ ਤੁਸੀਂ ਜਿਹੜੇ ਵੀ ਅਸੀਂ ਜ਼ਿਲ੍ਹੇ ਦੱਸੇ ਉਹਨਾਂ ਚੋਂ ਕਿਤੇ ਵੀ ਮੌਜੂਦ ਹੋ ਤਾਂ ਜ਼ਰੂਰ ਸਾਨੂੰ ਦੱਸੋ। ਤਾਂ ਇਸ ਤਰੀਕੇ ਦੀ ਵਧੇਰੀ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Daily Post Punjabi. ਮੈਂ ਆਂਚਲ ਜੱਗੀ ਵਿਦ ਕੈਮਰਾਮੈਨ ਅਮਨ।